ਇੱਕ ਪਾਸੇ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦੇ ਸੰਬੰਧੀ ਮਤੇ ਪਾਏ ਜਾ ਰਹੇ ਨੇ, ਇਹ ਤਕਰੀਰਾਂ ਦਿੱਤੀਆਂ ਜਾ ਰਹੀਆਂ ਕਿ ਸ੍ਰੀ ਦਰਬਾਰ ਸਾਹਿਬ ਦੀ ਕੰਧ ਉੱਤੇ ਗੋਲੀ ਚਲਾਈ ਗਈ ਹੈ, ਸ੍ਰੀ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ ਗੋਲੀ ਚਲਾਈ ਗਈ ਹੈ, ਜਿਹੜੀ ਕਿ ਨਿੰਦਣਯੋਗ ਹੈ। ਪਰ ਦੂਜੇ ਪਾਸੇ ਹੁਣ ਇੱਕ ਹੋਰ ਨੈਰੇਟਿਵ ਉੱਭਰਦਾ ਪਿਆ, ਇੱਕ ਹੋਰ ਮੰਗ ਉੱਠਦੀ ਪਈ ਹੈ। ਦਰਅਸਲ ਜਿੱਥੇ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦੀ ਗੱਲ ਹੋ ਰਹੀ ਹੈ, ਉੱਥੇ ਹੀ ਸੁਖਬੀਰ ਸਿੰਘ ਬਾਦਲ ਨੂੰ ਵੀ ਪੰਥ ਚੋਂ ਛੇਕਣ ਦੀ ਗੱਲ ਕੀਤੀ ਜਾਣ ਲੱਗੀ ਹੈ। ਦਰਅਸਲ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ, ਜਿਸ ਵੇਲੇ ਹਮਲਾ ਹੋਇਆ ਗੋਲੀ ਚੱਲੀ ਸੁਖਬੀਰ ਸਿੰਘ ਬਾਦਲ ਦਾ ਨਿਸ਼ਾਨਾ ਬਣਾ ਕੇ ਔਰ ਨਰਾਇਣ ਸਿੰਘ ਚੌੜਾ ਦੇ ਹੱਥ ਵਿੱਚ ਜਿਹੜੀ ਪਿਸਟਲ ਸੀ ਉਹਦੇ ਵਿੱਚੋਂ ਗੋਲੀ ਚੱਲੀ, ਪਰ ਮੌਕੇ ਉੱਤੇ ਹੀ ਉਹਨਾਂ ਉਸ ਗੋਲੀ ਦਾ ਉਸ ਉਸ ਹਮਲੇ ਦਾ ਰੁਖ ਜਿਹੜਾ ਉਹ ਬਦਲ ਦਿੱਤਾ ਗਿਆ ਔਰ ਉਹ ਗੋਲੀ ਸਿੱਧੀ ਜਾ ਕੇ ਦਰਬਾਰ ਸਾਹਿਬ ਦੀ ਕੰਧ ਤੇ ਲੱਗਦੀ ਹੈ। ਜਿਸ ਤੋਂ ਬਾਅਦ ਇੱਕ ਚਰਚਾ ਸ਼ੁਰੂ ਹੋ ਗਈ ਕਿ ਕੀ ਨਰਾਇਣ ਸਿੰਘ ਚੌੜਾ ਨੇ ਜੋ ਕੀਤਾ ਉਹ ਧਰਮ ਦੀ ਅਵਗਿਆ ਨਹੀਂ ਹੈ, ਉਹ ਧਾਰਮਿਕ ਭਾਵਨਾਵਾਂ ਦੀ ਅਵਗਿਆ ਨਹੀਂ ਹੈ। ਔਰ ਇਸੇ ਸੰਦਰਭ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੀ ਕੰਧ ਉੱਤੇ ਗੋਲੀ ਚਲਾਉਣ ਵਾਸਤੇ ਨਰਾਇਣ ਸਿੰਘ ਚੌੜਾ ਨੂੰ ਧਰਮ ਚੋਂ ਛੇਕਣ ਦਾ ਮਤਾ ਪੈਣ ਲੱਗਿਆ ਜਾਂ ਉਸ ਚੀਜ਼ ਨੂੰ ਲੈ ਕੇ ਵਿਚਾਰ ਹੋਣ ਲੱਗਿਆ। ਔਰ ਉਸੇ ਦਰਮਿਆਨ ਹੁਣ ਇੱਕ ਹੋਰ ਵਿਚਾਰ ਉੱਭਰ ਕੇ ਸਾਹਮਣੇ ਆਇਆ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਪੰਥ ਵਿੱਚੋਂ ਫਿਰ ਛੇਕਿਆ ਜਾਣਾ ਚਾਹੀਦਾ ਜੇ ਨਰਾਇਣ ਸਿੰਘ ਚੌੜੇ ਨੂੰ ਛੇਕਣਾ। ਹੁਣ ਇਹ ਕਿਉਂ ਕਿਹਾ ਗਿਆ, ਸਵਾਲ ਇਹ ਉੱਠ ਰਿਹਾ ਕਿ ਆਖਰਕਾਰ ਇਹ ਨੈਰੇਟਿਵ ਕਿਉਂ ਉੱਭਰ ਕੇ ਸਾਹਮਣੇ ਆ ਰਿਹਾ ਔਰ ਇਸ ਮਾਮਲੇ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ ਬਾਬਾ ਰਾਮ ਸਿੰਘ ਨੇ। ਬਾਬਾ ਰਾਮ ਸਿੰਘ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਸਾਫ਼ ਤੌਰ ਦੇ ਉੱਤੇ ਇਹ ਵੀ ਆਖਿਆ ਕਿ ਸਿਰਫ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣਾ ਨਹੀਂ ਹੈ, ਜੇ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣਾ ਤਾਂ ਅੱਗੇ ਕੀ ਬੋਲਦੇ ਆ, ਆਓ ਤੁਹਾਨੂੰ ਉਹਨਾਂ ਦੇ ਬਿਆਨ ਚੋਂ ਹੀ ਸੁਣਾਉਂਦੇ ਹਾਂ।
ਜਿਹੜੀ ਘਟਨਾ ਦਰਬਾਰ ਸਾਹਿਬ ਦੇ ਅੰਦਰ ਹੋਈ ਆ, ਉਹ ਇੱਕ ਕੌਮ ਦੇ ਜਜ਼ਬਾਤ ਨੇ ਤੇ ਜਜ਼ਬਾਤਾਂ ਦੇ ਤਰਜਮਾਨੀ ਕਰਦਿਆਂ ਜੋ ਹੋਇਆ ਉਹ ਚੌੜਾ ਸਾਹਿਬ ਨੇ ਕੀਤਾ। ਦਰਬਾਰ ਸਾਹਿਬ ਤੇ ਇੱਕ ਬੰਨੇ ਗੱਲ ਮਾੜੀ ਹੈ ਵੀ ਗੋਲੀ ਨਹੀਂ ਚੱਲਣੀ ਚਾਹੀਦੀ, ਪਰ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲੇ ਕਰਵਾਏ ਨੇ, ਹਮਲੇ ਕਰਨ ਵਾਲਿਆਂ ਨਾਲ ਪੈਂਤੀ ਸਾਲ ਤੋਂ ਯਾਰਾਨਾ ਰੱਖਿਆ। ਲਾਲ ਕ੍ਰਿਸ਼ਨ ਅਡਵਾਨੀ ਦੀ ਬੁੱਕ ਅੱਜ ਵੀ ਇਹ ਗੱਲ ਕਹਿੰਦੀ ਆ ਵੀ ਇਹ ਅਟੈਕ ਇੰਦਰਾ ਗਾਂਧੀ ਨਹੀਂ ਸੀ ਕਰਨਾ ਚਾਹੁੰਦੀ, ਅਸੀਂ ਜ਼ੋਰ ਲਾ ਕੇ ਕਰਵਾਇਆ। ਲੱਡੂ ਵੰਡੇ ਗਏ, ਵਧਾਈਆਂ ਦਿੱਤੀਆਂ ਗਈਆਂ, ਦੁਰਗਾ ਦਾ ਖਿਤਾਬ ਦਿੱਤਾ ਗਿਆ। ਉਹਦੇ ਨਾਲ ਪੈਂਤੀ ਸਾਲ ਤੋਂ ਯਾਰਾਨਾ ਰਿਹਾ। ਚਿੱਠੀਆਂ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੈਟਰ ਪੈਡ ਤੇ ਇੰਦਰਾ ਗਾਂਧੀ ਉਹਦੇ ਸੈਕਟਰੀ ਆਰ ਕੇ ਧਵਨ ਨੂੰ ਲਿਖੀਆਂ ਗਈਆਂ। ਹਜ਼ਾਰਾਂ ਦਾ ਕਤਲ ਹੋਇਆ ਸੀ ਹਰਿਮੰਦਰ ਸਾਹਿਬ ਦੇ, ਕਿੰਨੇ ਗੁਰਧਾਮਾਂ ਦੀ, ਗੁਰੂ ਗ੍ਰੰਥ ਸਾਹਿਬ ਦੀ ਧੀਆਂ ਭੈਣਾਂ ਦੀ ਬੇਪਤੀ ਹੋਈ।
ਉਸ ਤੋਂ ਬਾਅਦ ਵੀ ਅਕਾਲੀ ਦਲ ਦੀਆਂ ਸਰਕਾਰਾਂ ਬਣੀਆਂ ਤੇ ਸਿੱਖਾਂ ਦਾ ਨੁਕਸਾਨ ਹੋਇਆ, ਸਰਸੇ ਸਾਧ ਨਾਲ ਯਾਰੀਆਂ ਪਾਲੀਆਂ ਗਈਆਂ, ਗੁਰੂ ਕੀ ਗੋਲਕ ਦਾ ਪੈਸਾ ਬਰਬਾਦ ਕੀਤਾ ਗਿਆ ਔਰ ਕਦੇ ਕੋਟਕਪੂਰੇ, ਕਦੇ ਪਰੇ, ਇਸੇ ਤਰ੍ਹਾਂ ਥਾਵਾਂ ਥਾਵਾਂ ਬਹਿਬਲ ਕਲਾਂ ਗੋਲੀਆਂ ਚਲਾਈਆਂ ਗਈਆਂ, ਸਿੰਘ ਸ਼ਹੀਦ ਹੋਏ, ਪੱਟੜ ਹੋਏ, ਨਿਤਨੇਮ ਕਰਦਿਆਂ ਤੇ ਵਾਰ ਹੋਏ ਔਰ ਕੌਮ ਦੇ ਅੰਦਰ ਐਸਾ ਨੁਕਸਾਨ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਇਸ ਪਰਿਵਾਰ ਦਾ ਕਬਜ਼ਾ ਰਿਹਾ ਤੇ ਮੇਰੇ ਖਿਆਲ ਪੰਥਕ ਸਫਾਂ ਵਿੱਚ ਨੁਕਸਾਨ ਹੀ ਨੁਕਸਾਨ ਹੋਇਆ, ਕੋਈ ਭਲਾ ਨਹੀਂ ਹੋਇਆ। ਤੇ ਜੇ ਉਹਨਾਂ ਸਾਰੀਆਂ ਗੱਲਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ ਜੇ ਕੋਈ ਗੋਲੀ ਚਲਾਉਂਦਾ ਹੈ ਤੇ ਮੈਂ ਸਮਝਦਾ ਉਹ ਜਜ਼ਬਾ ਜਜ਼ਬਾਤ ਨੇ ਉਹਦੇ, ਪਰ ਜੋ ਹੋਇਆ ਚਲੋ ਮਾੜਾ ਵੀ ਹੋਇਆ, ਪਰ ਮੈਂ ਓਨਾ ਮਾੜਾ ਨਹੀਂ ਸਮਝਦਾ ਜਿੰਨਾ ਇਹਨਾਂ ਲੋਕਾਂ ਨੇ ਕੌਮ ਦੇ ਨਾਲ ਵਿਸ਼ਵਾਸਘਾਤ ਕਰਕੇ ਕੌਮ ਦਾ ਨੁਕਸਾਨ ਕੀਤਾ।
ਉਹਦੀ ਦਸਤਾਰ ਲਾਈ ਗਈ, ਇਹਦੇ ਬਾਰੇ ਕੀ ਕਹਿਣਾ?
ਵੇਖੋ, ਦਸਤਾਰ ਜਿਹੜੀ ਆ ਉਹ ਤਾਂ ਵੈਰੀ ਦੁਸ਼ਮਣ ਦੀ ਵੀ ਨਹੀਂ ਲਾਹੁਣੀ ਚਾਹੀਦੀ, ਪਰ ਇਹਨਾਂ ਨੇ ਅੱਜ ਤੱਕ ਕੌਮ ਦੀਆਂ ਦਸਤਾਰਾਂ ਲਾਹੀਆਂ ਹੀ ਨੇ ਤੇ ਲਾਹੁਣ ਵਾਲਾ ਵੀ ਇਹਨਾਂ ਦਾ ਆਪਣਾ ਹੀ ਸੀ। ਪਤਾ ਲੱਗਾ ਵੀ ਇਹਨਾਂ ਦੇ ਅਕਾਲੀ ਦਲ ਦਾ ਵਰਕਰ ਸੀ ਜਿਹਨੇ ਬਾਂਹ ਲੰਮੀ ਕਰਕੇ ਉਹਦੀ ਦਸਤਾਰ ਜਿਹੜੀ ਆ ਉਹ ਲਾਹੀ ਆ। ਇਹ ਪਤਾ ਨਹੀਂ ਇਹ ਪ੍ਰਣਾਲੀ ਕਿੱਥੋਂ ਇਹਨਾਂ ਨੇ ਸਿੱਖੀ ਆ। ਕਿਸੇ ਦੀ ਵੀ ਪੱਗ ਨਹੀਂ ਸੀ ਲਾਹੁਣੀ ਚਾਹੀਦੀ। ਜੇ ਹਰਿਮੰਦਰ ਸਾਹਿਬ ਦਾ ਸਤਿਕਾਰ ਨੂੰ ਮੁੱਖ ਰੱਖ ਕੇ ਜੇ ਸਮਝਦੇ ਵੀ ਅਸੀਂ ਬੜਾ ਸਤਿਕਾਰ ਕਰਦੇ ਆਂ, ਤੇ ਇਹਨਾਂ ਨੂੰ ਉਦੋਂ ਹਰਿਮੰਦਰ ਸਾਹਿਬ ਨਾ ਦੱਸਿਆ ਜਦੋਂ ਸਿੱਖ ਦੀ ਪੱਗ ਲਾਹੀ ਜਾ ਰਹੀ ਸੀ। ਕੋਈ ਦੁਸ਼ਮਣ ਲਾਹਵੇ ਤੇ ਗੱਲ ਵੱਖਰੀ ਸੀ, ਇਹ ਆਪ ਖੁਦ ਸਿੱਖਾਂ ਦੀਆਂ ਪੱਗਾਂ ਲਾਹੁੰਦੇ ਨੇ ਦਰਬਾਰ ਸਾਹਿਬ ਦੇ ਅੰਦਰ, ਤੇ ਫਿਰ ਇਹ ਕੌਮ ਕਿੱਧਰ ਨੂੰ ਜਾਊਗੀ ਤੇ ਕੌਣ ਪੱਗਾਂ ਦੀ ਰਖਵਾਲੀ ਕਰੇਗਾ? ਸੋ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੰਸਥਾ ਸੀ ਸਿੱਖਾਂ ਦੀ, ਇਹ ਤਾਂ ਕੌਮ ਦੀ ਸੇਵਾ ਵਾਸਤੇ ਸੀ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪਿਆਦੇ ਜਿਹੜੇ ਨੇ ਉਹ ਸਿੱਖਾਂ ਦੀਆਂ ਪੱਗਾਂ ਲਾਹ ਰਹੇ ਨੇ ਤੇ ਕੌਮ ਦਾ ਤਾਂ ਹੁਣ ਵਾਹਿਗੁਰੂ ਫਿਰ ਰਾਖਾ ਹੋਇਆ ਨਾ।